ਬਹੁਤ ਸਵਾਗਤ ਹੈ ਜੀ। ਦਾ visa ਆਫਿਸ ਤੋਂ ਸਨੇਹਾ ਮੈਮ ਸਾਡੇ ਨਾਲ ਨੇ, ਇੱਕ ਵਾਰੀ ਫੇਰ ਸਾਡੇ ਨਾਲ ਅਪਡੇਟ ਕਰਨਗੇ ਜਨਵਰੀ ਇਨਟੇਕ ਛੱਬੀ ਦੀ ਇੰਪੋਰਟੈਂਟ ਇਨਫੋਰਮੇਸ਼ਨ। ਸੋ ਬਹੁਤ ਧਿਆਨ ਦੇ ਨਾਲ ਵਿਦਿਆਰਥੀ ਇਸ ਇਨਫੋਰਮੇਸ਼ਨ ਨੂੰ ਰਿਸੀਵ ਕਰਨ।
So Canada study visa January twenty twenty-six intake ਬਹੁਤ ਹੀ ਇੰਪੋਰਟੈਂਟ ਆ। ਉਹਦਾ ਰੀਜ਼ਨ ਕੀ ਆ ਕਿ ਇਸ ਇਨਟੇਕ ਦੇ ਵਿੱਚ ਪਹਿਲੇ ਤਾਂ ਟਾਈਮ ਨਹੀਂ ਹੈਗਾ, ਐਂਡ ਸੈਕਿੰਡ, ਹੁਣ ਅੰਬੈਸੀ ਤੁਹਾਨੂੰ ਇੱਕ ਡਿਸੀਜਨ ਨੋਟਸ ਦਿੰਦੀ ਆ, ਲਾਈਕ ਤੁਹਾਨੂੰ ਰਿਫਿਊਜ਼ਲ ਦਾ ਕਾਰਨ ਦੱਸਦੀ ਆ। ਸੋ ਜਦੋਂ ਕਿਸੇ ਆਫੀਸਰ ਨੇ ਤੁਹਾਨੂੰ ਰੀਜ਼ਨ ਦੱਸਣਾ ਤਾਂ ਹੁਣ ਤੁੱਕਾ ਨਹੀਂ ਲੱਗਣਾ। ਤੁਸੀਂ ਕਈ ਵਾਰ ਦੇਖਿਆ ਹੋਣਾ, Canada ਲਈ ਨਾ ਇੱਕ ਇਹ ਚੀਜ਼ ਮਿਥ ਸੀਗਾ, ਮਿਥ ਤਾਂ ਨਹੀਂ ਕਹਿ ਸਕਦੇ, ਰਿਐਲਿਟੀ ਵੀ ਸੀਗੀ ਕਿ Canada ਦਾ ਸਟੱਡੀ visa ਕਈ ਵਾਰ ਜੈਨੂਇਨ ਪ੍ਰੋਫਾਈਲ ਰਿਫਿਊਜ਼ ਹੋ ਜਾਂਦਾ ਸੀਗਾ ਔਰ ਨਾਰਮਲ ਜੀ ਪ੍ਰੋਫਾਈਲ, ਜਿਹੜਾ ਪੈਰਾਮੀਟਰ ਨਹੀਂ ਵੀ ਫੁੱਲਫਿਲ ਕਰ ਰਿਹਾ, ਉਹਨੂੰ visa ਮਿਲ ਜਾਂਦਾ ਸੀ। ਬਟ ਹੁਣ ਇੱਦਾਂ ਬਿਲਕੁਲ ਨਹੀਂ ਹੋਊਗਾ। ਜਿਹੜਾ ਡਿਸੀਜਨ ਲਿੱਤੇ ਜਾ ਰਿਹਾ, ਰੀਜ਼ਨਸ ਆ ਰਿਹਾ, ਉਹ ਤੁਹਾਡੇ ਐਕੈਡੈਮਿਕ ਕਰਕੇ ਵੀ ਆ ਰਿਹਾ, ਉਹ ਤੁਹਾਡੇ ਲੈਂਗੁਏਜ ਟੈਸਟ ਕਰਕੇ ਵੀ ਆ ਰਿਹਾ, ਤੁਹਾਡੀ ਐਸਓਪੀ ਕਰਕੇ ਆ ਰਿਹਾ, ਤੁਹਾਡੇ ਕੋਰਸ ਕਰਕੇ ਆ ਰਿਹਾ, ਤੁਹਾਡੇ ਫੰਡਸ ਕਰਕੇ ਆ ਰਿਹਾ। ਮੀਨਸ ਦਾ ਜਿਹੜੇ ਪੰਜ ਪੈਰਾਮੀਟਰਸ ਆ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ। ਅਗਰ ਤੁਸੀਂ ਇੱਕ ਵੀ ਪੈਰਾਮੀਟਰ, ਮੈਂ ਸ਼ੁਰੂ ਤੋਂ ਕਹਿੰਦੀ ਆਈ ਹਾਂ, ਸਤੰਬਰ ਇਨਟੇਕ ਲਈ ਇੱਕ ਵੀ ਪੈਰਾਮੀਟਰ ਅਗਰ ਤੁਸੀਂ ਮਿਸ ਕਰਦੇ ਹੋ ਤਾਂ ਤੁਸੀਂ ਆਪਣਾ visa ਨਹੀਂ ਲੈ ਪਾਓਗੇ। ਸੋ ਅਗਰ ਤੁਹਾਡੇ ਐਕੈਡੈਮਿਕਸ ਘੱਟ ਆ ਤਾਂ ਨਾ ਕਰੋ Canada, ਫੰਡਸ ਅਰੇਂਜ ਨਹੀਂ ਹੋ ਰਹੇ, ਨਾ ਕਰੋ Canada. ਅਗਰ ਆਰਟਸ ਔਰ ਕਾਮਰਸ ਦੇ Students ਹੋ, diploma afford, I mean degree afford ਨਹੀਂ ਕਰ ਸਕਦੇ, ਨਾ ਕਰੋ। ਬੈਟਰ ਆ ਕਿ ਕਿਸੇ ਹੋਰ ਕੰਟਰੀ ਨੂੰ ਪਿਚ ਕਰ ਲਓ, ਇੱਥੇ ਸਟੱਡੀਜ਼ ਕਰ ਲਓ, ਬਟ ਆਪਣਾ ਟਾਈਮ ਨਾ ਵੇਸਟ ਕਰੋ। ਸੋ ਇਨ ਸ਼ਾਰਟ, Canada twenty twenty-six intake ਦੇ ਵਿੱਚ ਉਹਨਾਂ ਦੇ ਹੀ ਵੀਜ਼ਾਸ ਆਣਗੇ ਜਿਨ੍ਹਾਂ ਦੇ ਸਾਰੇ ਪੈਰਾਮੀਟਰਸ ਫੁੱਲਫਿਲ ਹੋਊਗੇ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਅੱਜ ਦੇ ਐਕਸਪਰਟ ਨੇ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ, ਤੁਸੀਂ ਟੈਲੀਫੋਨ ਕਰਕੇ ਅਪਾਇੰਟਮੈਂਟ ਬਣਾ ਕੇ ਮਿਲ ਸਕਦੇ ਹੋ, ਨੇੜੇ ਦੇ ਦਫ਼ਤਰ ਜਾ ਸਕਦੇ ਹੋ, ਆਨਲਾਈਨ ਇਨਫੋਰਮੇਸ਼ਨ ਲੈ ਸਕਦੇ ਹੋ, ਪਰ ਆਖਰੀ ਫੈਸਲਾ ਉਦੋਂ ਕਰਨਾ ਹੈ ਜਦੋਂ ਤੁਹਾਡੇ ਹਰ ਸਵਾਲ ਦਾ ਤੁਹਾਨੂੰ ਜਵਾਬ ਮਿਲੇ, ਤੁਹਾਡੀ ਸਾਰੀ ਕਨਫਿਊਜ਼ਨ ਦੂਰ ਹੋਵੇ, ਤਾਂ ਕਿ ਤੁਸੀਂ ਕੋਈ ਗਲਤੀ ਨਾ ਕਰੋ। Thank you so much.